ਤਰਨ ਤਾਰਨ ਦੀ ਪੁਲਿਸ ਨੇ ਇੱਕ ਵੱਡੀ ਪ੍ਰਾਪਤੀ ਕੀਤੀ ਆ। ਨਕਲੀ ਸੀਮਟ ਵੇਚਣ ਵਾਲਾ ਤੇ ਬਣਾਉਣ ਵਾਲਾ ਪਰਦਾਫਾਸ਼ ਕਰਦੇ ਹੋਇਆਂ ਤਰਨ ਤਾਰਨ ਦੀ ਪੁਲਿਸ ਨੇ ਇੱਕ ਟਰੱਕ ਬਰਾਮਦ ਕੀਤੀ ਆ। ਰਾਤ ਦੇ ਮੁਖਬਰ ਦੀ ਇਤਲਾਹ ਤੇ ਨਾਕਾ ਲਾ ਕੇ ਚੌਂਕੀ ਇੰਚਾਰਜ ਕਿਰਪਾਲ ਸਿੰਘ ਵੱਲੋਂ ਮੁਸਤੈਦੀ ਵਿਖਾਉਂਦਿਆਂ ਹੋਇਆਂ ਇੱਕ ਟਰੱਕ ਨੂੰ ਕਾਬੂ ਕੀਤਾ, ਜਿਹਦੇ ਵਿੱਚੋਂ ਨਕਲੀ ਸੀਮਟ ਬਰਾਮਦ ਕੀਤਾ ਗਿਆ ਵਾ, ਜਿਹੜਾ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਵੇਚਿਆ ਜਾਂਦਾ ਸੀ। ਕੀ ਮਾਮਲਾ ਹੈਗਾ ਹੈ, ਇਹ ਕਿੱਥੋਂ ਦਾ ਟਰੱਕ ਆਇਆ ਜਾਂ ਇੱਥੇ ਕਿੰਨੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਜਾਂ ਕਿੰਨੇ ਨਾਮਜ਼ਦ ਕੀਤੇ ਆ, ਸਾਰੀ ਜਾਣਕਾਰੀ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਕਿਰਪਾਲ ਸਿੰਘ ਚੌਂਕੀ।
ਤੇ ਅਸੀਂ ਬਾਠ ਚੌਂਕ ਨਾਕਾ ਲਾਇਆ ਸੀ ਕਿ ਮੈਂ ਕਿਰਪਾਲ ਸਿੰਘ ਏਐਸਆਈ, ਚੌਂਕੀ ਇੰਚਾਰਜ ਬੱਸ ਸਟੈਂਡ ਤਰਨਤਾਰਨ, ਥਾਣਾ ਸਿਟੀ ਤਰਨਤਾਰਨ। ਮੈਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਟਰੱਕ ਕੈਂਟਰ, ਜਿਹਦਾ ਮੂੰਹ ਚਿੱਟਾ ਆ ਤੇ ਉਹਦਾ ਨੰਬਰ ਸਾਨੂੰ ਪਤਾ ਲੱਗਾ ਸੀ ਤੇ ਇਹ ਨੰਬਰ ਤੇ ਜਾਅਲੀ ਸੀਮੈਂਟ ਆ ਰਿਹਾ ਹੈ, PB 06 BB 1397। ਇਹਨੂੰ ਹਰਪਾਲ ਸਿੰਘ ਡਰਾਈਵਰ ਚਲਾ ਰਿਹਾ ਹੈ। ਜੇ ਇਹਨੂੰ ਹੁਣੇ ਚੈੱਕ ਕੀਤੀ ਤੇ ਨਾਕਾਬੰਦੀ ਕਰੇ ਚੈੱਕ ਕਰੇ, ਪੁਰਾਣੇ ਬਾਈਪਾਸ ਤੋਂ ਇੱਧਰ ਨੂੰ ਸ਼ਹਿਰ ਵੱਲ ਨੂੰ, ਤਰਨਤਾਰਨ ਵੱਲ ਨੂੰ ਆ ਰਿਹਾ ਜੀ। ਜਿਹੜਾ ਉਹ ਤੋਂ ਅਸੀਂ ਚੰਗੀ ਧਿਆਨ ਨਾਲ ਚੈੱਕਿੰਗ ਕੀਤੀ ਤਾਂ ਥੋੜ੍ਹੀ ਦੇਰ ਬਾਅਦ ਕੈਂਟਰ ਆ ਗਿਆ, ਜਿਹਦੇ ਖਿਲਾਫ ਸਾਨੂੰ ਸੀਮੈਂਟ ਬਰਾਮਦ ਹੋਇਆ ਹੈ। ਜਿਹੜੇ ਮਾਹਰਾਂ ਦੀ ਟੀਮ ਸੱਦੀ ਹੈ ਵੀ ਇਹ ਸੀਮੈਂਟ ਜਾਅਲੀ ਆ ਕਿ ਜਾਂ ਸਹੀ ਹੈ ਜੀ, ਜਿਹਦੇ ਵਿੱਚ 100 ਬੈਗ ਜਿਹੜਾ ਹੈਗਾ ਆ ਉਹ ਸੀਮੈਂਟ ਅੰਬੂਜਾ ਆ ਤੇ 50 ਬੈਗ ACC ਹੈ ਜੀ। ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ, ਮੁਕੱਦਮਾ ਦਰਜ ਕਰਤਾ ਆ। ਤੇ ਜਿਹੜਾ ਕੋਈ ਵੀ ਜੇ ਦੋ ਇਹਦੇ ਜਿੱਥੋਂ ਪਤਾ ਲੱਗਾ ਵੀ ਉਹਨੇ ਦੱਸਿਆ ਵੀ ਅਸੀਂ ਇਹ ਫੈਕਟਰੀ ਕੋਲ ਲਈ ਲਾਗੇ, ਤਰਨਤਾਰਨ ਲਾਗੇ ਲੱਗੇ ਹੈ ਜੀ। ਤੇ ਉਹ ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਹੈ, ਅਸੀਂ ਤਾਂ ਅਫਸਰਾਂ ਨੂੰ ਦੱਸਤਾ ਆ। ਤੇ ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਇਹ ਸਾਰੀ ਕਾਰਵਾਈ ਹੋਈ ਹੈ। ਮਾਨਯੋਗ ਡੀਐਸਪੀ ਸਾਹਿਬ, ਐਸਐਚਓ ਸਾਹਿਬ।
ਕਿੰਨੇ ਬੰਦੇ ਨਾਮਜ਼ਦ ਨੇ ਤੇ ਕਿੰਨੇ ਬੰਦੇ ਪਰਚਾ ਦਰਜ ਕੀਤਾ ਹੈ? ਆਪਣਾ ਕਿੰਨੇ ਬੰਦੇ ਫੜੇ?
ਦੋ ਫੈਕਟਰੀ ਵਾਲੇ ਆ ਜੀ, ਉਹ ਦੋਵੇਂ ਜਣੇ ਚਾਚਾ ਭਤੀਜਾ ਆ, ਉਹ ਸਹਿਮਤੀ ਨਾਲ ਕੰਮ ਕਰਦੇ ਆ। ਤੇ ਇਹ ਟਰੱਕ ਡਰਾਈਵਰ ਜਿਹੜਾ ਹਰਪਾਲ ਸਿੰਘ ਹੈ ਜੀ।
ਤਿੰਨ ਬੰਦੇ ਜੀ ਇਸ ਕੇਸ ਦੇ ਨਾਮਜ਼ਦ ਕੀਤੇ ਜੀ?
ਤਿੰਨ ਬੰਦੇ ਜੇ ਕੀਤੇ ਜੀ, ਕੋਈ ਨਾ, ਅਗਾਂਹ ਇਨਵੈਸਟੀਗੇਸ਼ਨ ਜਾਰੀ ਆ, ਅਕੋਰਡਿੰਗ ਟੂ ਲਾ ਕਾਰਵਾਈ ਕੀਤੀ ਜਾ ਰਹੀ ਆ। ਜਿਹੜਾ ਵੀ ਇਹ ਚਾਹੂਗਾ ਉਹਨੂੰ ਛੱਡਿਆ ਨਹੀਂ ਜਾਊਗਾ, ਅਕੋਰਡਿੰਗ ਟੂ ਲਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਨੇ ਪੰਜਾਬ ਦੇ ਜਾਂ ਪੰਜਾਬ ਦੇ ਬਾਹਰੋਂ ਇਹ ਬੰਦੇ ਹੋਏ ਆ?
ਨਹੀਂ, ਇਹ ਪੰਜਾਬ ਦੇ ਹੀ ਆ ਜੀ। ਹਾਂਜੀ, ਉਹ ਦੱਸ ਹੁਣ ਮਾਹਰਾਂ ਦੀ ਟੀਮ ਸਾਨੂੰ ਲਿਖਤੀ ਰਾਏ ਅਸੀਂ ਲੈ ਜਾ ਰਹੀ ਆ, ਆ ਗਏ ਸਾਡੇ ਕੋਲ, ਲੇਟ ਤੇ ਆਏ ਸੀ। ਤੇ ਬਿਲਕੁਲ ਜਿਹਨੇ ਕੋਈ ਕਾਨੂੰਨ ਤੋੜਿਆ ਉਹਨੂੰ ਛੱਡਿਆ ਨਹੀਂ ਜਾਊਗਾ ਜੀ।